ਅੱਜ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ, ਭਾਰਤੀ ਜਨਤਾ ਪਾਰਟੀ ਦੀ ਆਨ ਅਤੇ ਸ਼ਾਨ, ਪ੍ਰਦੇਸ਼ ਦੇ ਉਪ ਪ੍ਰਧਾਨ ਸਰਦਾਰ ਕੇਵਲ ਸਿੰਘ ਢਿੱਲੋਂ ਜੀ, ਉਹਨਾਂ ਨਾਲ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਦੇਸ਼ ਦੇ ਸੰਗਠਨ ਮਹਾਮੰਤਰੀ ਸ਼੍ਰੀ ਨਿਵਾਸਲੂ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਭਾਰੀ ਸ਼੍ਰੀ ਨਰੇਸ਼ ਸ਼ਰਮਾ ਜੀ। ਅੱਜ ਸਾਡੇ ਇਲਾਕੇ ਹਲਕਾ ਖੇਮਕਰਨ ਤੋਂ ਨਾਮਵਰ ਪਰਿਵਾਰ ਨੂੰ ਸ਼ਮੂਲੀਅਤ ਕਰਾਉਣ ਵਾਸਤੇ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ, ਜਿਨ੍ਹਾਂ ਦਾ ਨਾਂ ਸਰਦਾਰ ਦਲਬੀਰ ਸਿੰਘ ਅਲਗੋਂ ਕੋਠੀ ਹੈ। ਇਲਾਕੇ ਦੇ ਵਿੱਚ ਉੱਘੇ ਸਮਾਜ ਸੇਵੀ ਨੇ। ਇਹਨਾਂ ਦੇ ਆਉਣ ਦੇ ਨਾਲ ਸਮੁੱਚੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੂਰਾ ਬਲ ਮਿਲੇਗਾ ਤੇ ਮੈਂ ਬੇਨਤੀ ਕਰਦਾ ਸਾਡੇ ਪ੍ਰਦੇਸ਼ ਦੇ ਉਪ ਪ੍ਰਧਾਨ ਸਰਦਾਰ ਕੇਵਲ ਸਿੰਘ ਢਿੱਲੋਂ ਨੂੰ ਕਿ ਉਹ ਸ਼ਬਦਾਂ ਰਾਹੀਂ ਜਿਹੜੀ ਸਮੁੱਚੀ ਪ੍ਰੈਸ ਨੂੰ ਹੈ ਉਹ ਸੰਬੋਧਨ ਕਰਨ।
ਅੱਜ ਦੀ ਦੇਖੋ ਬਹੁਤ ਖੁਸ਼ੀ ਦਾ ਮੌਕਾ ਕਿ ਸਾਡੇ ਨਾਲ ਸਾਡੇ ਵੀਰ ਦਲਵੀਰ ਸਿੰਘ ਜੀ ਅਲਗੋਂ ਕੋਠੀ ਵਾਲੇ, ਜਿਹੜੇ ਕਿ ਮਸ਼ਹੂਰ, ਜਿਵੇਂ ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸਿੱਧੂ ਸੰਧੂ ਸਾਹਿਬ ਨੇ ਦੱਸਿਆ ਕਿ ਇਹਨਾਂ ਦੇ ਆਉਣ ਨਾਲ ਸਾਡੇ ਪਾਰਟੀ ਨੂੰ ਬਹੁਤ ਬਲ ਮਿਲਿਆ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਇਲਾਕੇ ਦੇ ਪ੍ਰਭਾਰੀ ਨਰੇਸ਼ ਸ਼ਰਮਾ ਜੀ ਔਰ ਮੇਰੇ ਨਾਲ ਹੀ ਸਾਡੇ ਸੂਬੇ ਦੇ ਜਨਰਲ ਸਕੱਤਰ ਜਿਹੜੇ ਨੇ ਆਰਗੇਨਾਈਜੇਸ਼ਨ ਦੇ ਮਹਾਮੰਤਰੀ ਮੰਤਰੀ ਨਵਾਸ਼ਲੂ ਜੀ, ਸਾਰੇ ਹੀ ਇੱਥੇ ਤੁਹਾਡੇ ਖੇਮਕਰਨ ਦੇ ਔਰ ਜ਼ਿਲ੍ਹਾ ਤਰਨ ਤਾਰਨ ਦੀ ਸਮੂਹ ਲੀਡਰਸ਼ਿਪ ਇੱਥੇ ਮੌਜੂਦ ਆ। ਅੱਜ ਮੇਰੇ ਕੋਲ ਸ਼ਬਦ ਨਹੀਂ ਇਹਨਾਂ ਦਾ ਧੰਨਵਾਦ ਕਰਨ ਲਈ ਕਿ ਐਡੀ ਵੱਡੀ ਸ਼ਖਸੀਅਤ ਦੇ ਮਾਲਕ ਸਾਡੀ ਪਾਰਟੀ ਦੇ ਵਿੱਚ ਆ ਰਹੇ ਆ। ਮੈਂ ਇਹੀ ਇਹਨਾਂ ਨੂੰ ਕਹਾਂਗਾ ਸਰਦਾਰ ਦਲਵੀਰ ਸਿੰਘ ਜੀ ਨੂੰ ਕਿ ਇਹਨਾਂ ਦੇ ਨਾਲ ਇਹਨਾਂ ਦੇ ਸਾਹਿਬਜ਼ਾਦੇ ਵੀ ਨਾਲ ਆਏ ਨੇ ਇਹਨਾਂ ਦੇ ਅੱਜ, ਗੁਲ ਗੁਰਲਾਲ ਸਿੰਘ ਜੀ, ਕਾਕਾ ਗੁਰਲਾ- ਗੁਰਲਾਲ ਸਿੰਘ ਜੀ, ਕਿ ਜਿਹੜੀ ਭਾਵਨਾ ਨਾਲ ਔਰ ਜਿਹੜੀ ਸੋਚ ਨਾਲ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਆ, ਹਮੇਸ਼ਾ ਇਹਨਾਂ ਦੀ ਸੋਚ ਤੇ ਭਾਰਤੀ ਜਨਤਾ ਪਾਰਟੀ ਪਹਿਰਾ ਦੇਊਗੀ ਔਰ ਹਮੇਸ਼ਾ ਇਹਨਾਂ ਦੇ ਆਉਣ ਨਾਲ ਸਾਨੂੰ ਬਲ ਮਿਲਿਆ ਔਰ ਇਹਨਾਂ ਦੀ ਸੋਚ ਦੇ ਨਾਲ ਅਸੀਂ ਜੋ ਕਹਾਂਗੇ ਉਹਦੇ ਉੱਤੇ ਖੜੇ ਆ ਔਰ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦੇਵਾਂਗੇ, ਤੁਹਾਨੂੰ ਵਾਅਦਾ ਕਰਦੇ ਆ।
ਮਿਸਟਰ ਗੁਰਲਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਕਿ ਅੱਜ ਇੱਕ ਗੱਲ ਤਾਂ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਾਰਤੀ ਸੈਨਾ ਦਾ ਔਰ ਸਾਡੇ ਬਹੁਤ ਹੀ ਸ਼ਕਤੀਸ਼ਾਲੀ ਔਰ ਜਿਹੜੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਔਰ ਉਹਨਾਂ ਦੀ ਸਰਕਾਰ ਦਾ, ਉਹਨਾਂ ਦੀ ਸੋਚ ਦਾ, ਜਿਹੜਾ ਕਿ ਕੁਝ ਦਿਨ ਪਹਿਲਾਂ ਤੁਸੀਂ ਦੇਖਿਆ ਕਿ ਪਹਿਲਗਾਮ ਦੇ ਵਿੱਚ ਜਿਹੜਾ ਆਤੰਕੀ ਜਿਹੜਾ ਉਹਨਾਂ ਨੇ ਕੀਤਾ ਸੀ ਅਟੈਕ, ਉਹਦੇ ਜਵਾਬ ਦੇ ਵਿੱਚ ਜਿਹੜਾ ਨੌ ਉਹਨਾਂ ਨੇ ਕਿਹਾ ਸੀ ਕਿ ਜੋ ਟੈਰਰਿਜ਼ਮ ਹੈ ਉਹਦੇ ਲਈ ਸਾਡੇ ਭਾਰਤ ਵਰਸ਼ ਦੇ ਵਿੱਚ ਕੋਈ ਜਗ੍ਹਾ ਨਹੀਂ, ਜਿਹੜਾ ਕੋਈ ਆਤੰਕਵਾਦੀ ਉਹਨੂੰ ਮਿੱਟੀ ਦੇ ਵਿੱਚ ਮਿਲਾ ਦਿਆਂਗੇ। ਜਿਹੜੇ ਰਾਤ ਨੌ ਅਟੈਕ ਕੀਤੇ ਆ, ਇੱਕ ਵੀ ਜਿਹੜਾ ਨਿਵਾਸੀ ਆ ਜਾਂ ਪਾਕਿਸਤਾਨ ਦੇ ਸਿਵਲੀਅਨ ਤੇ ਕੋਈ ਅਟੈਕ ਨਹੀਂ। ਜਿਹੜੇ ਆਤੰਕਵਾਦੀ ਉਹਨਾਂ ਦੇ ਨੌ ਟਿਕਾਣਿਆਂ ਤੇ ਅਟੈਕ ਕਰਕੇ ਮਿੱਟੀ ਵਿੱਚ ਮਿਲਿਆ ਮੇਟ ਕਰਤਾ ਔਰ ਦੱਸਤਾ ਦੁਨੀਆ ਨੂੰ ਕਿ ਭਾਰਤ 'ਚ ਕਿਹੜੀ ਸ਼ਕਤੀ ਆ, ਔਰ ਇਹ ਵੀ ਸਿੱਧ ਕਰਤਾ ਜੋ ਮੋਦੀ ਹੈ ਮੁਮਕਿਨ ਹੈ। ਤੋ ਮੋਦੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਨਾਲ ਭਾਰਤ ਵਰਸ਼ ਦਾ ਸਿਰ ਉੱਚਾ ਹੋਇਆ। ਇਹਦੇ ਨਾਲ ਇਹ ਹੋ ਗਿਆ ਕਿ ਸਾਡੇ ਦੇਸ਼ ਵਿੱਚ ਅੱਤਵਾਦ ਦਾ ਕੋਈ ਵੀ ਚੀਜ਼ ਨਹੀਂ ਹੈਗੀ ਇਹਦੇ ਨਾਂ ਦੀ। ਔਰ ਜਿਹੜਾ ਪਾਕਿਸਤਾਨ ਦੇਖੋ, ਉਹਦੇ ਨਾਲ ਮੈਨੂੰ ਬੜਾ ਅਫਸੋਸ ਨਾਲ ਅੱਜ ਕਹਿਣਾ ਪੈਂਦਾ ਕਿ ਜੰਮੂ ਕਸ਼ਮੀਰ ਦੇ ਵਿੱਚ ਕੁਛ ਏਰੀਏ ਦੇ ਵਿੱਚ ਸਾਡੇ ਉੱਥੇ ਸਿੰਘ ਸਭਾ ਗੁਰਦੁਆਰਾ ਸਾਹਿਬ ਤੇ ਭਾਰਤੀ ਸੈਨਿਕਾਂ ਨੇ ਅਟੈਕ ਕੀਤਾ। ਸਾਡੇ ਤਿੰਨ ਵੀਰ ਜਿਹੜੇ ਸਿੰਘ ਸਾਹਿਬਾਨ ਸੀ ਉਹ ਤੇ ਸ਼ਹੀਦ ਹੋਏ ਆ। ਅਸੀਂ ਉਹ ਵੀ ਪ੍ਰਮਾਤਮਾ ਅੱਗੇ ਮੈਂ ਅੱਜ ਅਰਦਾਸ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਹਨਾਂ ਦੇ ਪਰਿਵਾਰ ਨੂੰ ਇਹ ਦੁੱਖ ਝੱਲਣ ਦਾ ਜਿਹੜਾ ਬਲ ਬਖਸ਼ੇ। ਇਹ ਦੇਖੋ, ਪਾਕਿਸਤਾਨ ਦੀ ਸੈਨਾ ਜਿਹੜੀ ਆ ਉਹ ਸਾਡੇ ਸਿਵਲੀਅਨ ਤੇ ਅਟੈਕ ਕਰਦੀ ਆ, ਔਰ ਜਿਹੜੇ ਪਾਕਿਸਤਾਨ ਦੇ ਅੱਤਵਾਦੀ ਆ ਉਹਨਾਂ ਨੇ ਜਦੋਂ ਪਹਿਲਗਾ ਪਹਿਲਗਾਮ ਦੇ ਵਿੱਚ ਅਟੈਕ ਕੀਤਾ ਤਾਂ ਪਹਿਲਾਂ ਧਰਮ ਪੁੱਛਿਆ, ਪਰ ਸਾਡੀ ਸੈਨਾ ਨੇ ਕਿਤੇ ਸਿਵਲੀਅਨ ਤੇ ਅਟੈਕ ਨਹੀਂ ਕੀਤਾ, ਜਿਹੜੇ ਅੱਤਵਾਦੀਆਂ ਦੇ ਟਿਕਾਣੇ ਸੀ ਉਹਨਾਂ ਦਾ ਸਫਾਇਆ ਕੀਤਾ। ਇਸ ਕਰਕੇ ਹਿੰਦੁਸਤਾਨ ਦੀ ਹਮੇਸ਼ਾ ਜੈ ਜੈ ਆ। ਮੈਂ ਭਾਰਤ ਮਾਤਾ ਦੀ ਜੈ ਕਹਿਣਾ ਔਰ ਮੋਦੀ ਸਾਹਿਬ ਨੂੰ ਸਲਾਮ ਕਰਦਾ ਇਸ ਗੱਲ ਤੇ।
ਦੇਖੋ ਜੀ, ਪਹਿਲਾਂ ਤਾਂ ਮੈਂ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮਹਾਮੰਤਰੀ ਨਵਾਜ਼ ਜੀ, ਸਾਡੇ ਵੱਡੇ ਭਾਈ ਸਾਹਿਬ ਨਰੇਸ਼ ਜੀ, ਸਾਡੇ ਸਤਿਕਾਰਯੋਗ ਆਏ ਭਾਜੀ ਕੇਵਲ ਸਿੰਘ ਢਿੱਲੋਂ ਜੀ ਤੇ ਮੇਰਾ ਛੋਟਾ ਵੀਰ ਸਾਡਾ ਜ਼ਿਲ੍ਹਾ ਪ੍ਰਧਾਨ ਸਾਡਾ ਬੱਬਰ ਸ਼ੇਰ ਹਰਜੀਤ ਸਿੰਘ ਸੰਧੂ, ਭਾਜੀ ਨੂਪ ਸਿੰਘ ਭੁੱਲਰ, ਵੀਰ ਸਤਾਰਾਂ ਸੌ ਤੇ ਸਾਡੇ ਭਾਜੀ ਅਵਤਾਰ ਸਿੰਘ ਭੁੱਲਰ ਰਾਜੋਕਿਆਂ ਵਾਲੇ। ਪਹਿਲਾਂ ਤੇ ਮੇਰਾ ਭਾਈ ਸਤਨਾਮ ਸਿੰਘ ਰਾਜੋ, ਪਹਿਲਾਂ ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਮੈਂ ਇਸ ਪਰਿਵਾਰ ਦੇ ਵਿੱਚ ਆਇਆ ਵਾਂ ਤੇ ਮੈਨੂੰ ਆ ਕੇ ਬੜੀ ਖੁਸ਼ੀ ਹੋਈ ਆ। ਸੋ ਗੱਲ ਹੈ ਜੀ, ਅਸੀਂ ਤਾਂ ਪਹਿਲਾਂ ਵੀ ਸੇਵਾ 'ਚ ਡਟੇ ਆ ਤੇ ਹੁਣ ਵੀ ਤਕੜੇ ਹੋ ਕੇ ਇੱਕ ਪਲੇਟਫਾਰਮ ਤੋਂ ਸੇਵਾ ਕਰਨੀ ਆ। ਰਹੀ ਗੱਲ ਜਿਹੜੀ ਅੱਜ ਦੀ ਹੋਰ ਵੀ ਮੈਂ ਕਿਉਂ ਆਇਆ ਵਾਂ, ਦੇਖੋ ਜੋ ਮੋਦੀ ਸਾਹਿਬ ਨੇ ਕਰ ਵਿਖਾਇਆ ਵਾ, ਬਸ ਜੋ ਢਿੱਲੋਂ ਸਾਹਿਬ ਕਹਿ ਕੇ ਹਟੇ ਨਾ, ਮੋਦੀ ਹੈ ਤਾਂ ਮੁਮਕਿਨ ਹੈ। ਅਗਰ ਜੇ ਇਹ ਦੇਸ਼ ਨੂੰ ਸੁਰੱਖਿਅਤ ਤੇ ਇਦਾਂ ਇਹਦੀ ਸ਼ਾਨ ਉੱਚੀ ਨਹੀਂ ਵੇਖਣੀ ਚਾਹੁੰਦੇ ਹੋ ਤੇ ਫਿਰ ਮੋਦੀ ਸਾਹਿਬ ਵਰਗਾ ਬੰਦਾ ਵਾ, ਫਿਰ ਸਾਨੂੰ ਇੱਥੇ ਸੇਵਾ ਕਰਨੀ, ਜਿੱਥੇ ਦੇਸ਼ ਨੂੰ ਮਾਣ ਹੋਵੇ ਉੱਥੇ ਫਿਰ ਸਾਨੂੰ ਵੀ ਮਾਣ ਹੋਣਾ ਚਾਹੀਦਾ, ਤੇ ਫਿਰ ਇਹ ਪਾਰਟੀ ਤੇ ਮੈਂ ਤਾਂ ਆਇਆ ਜੀ।